ਤੁਸੀਂ ਰੇਲ ਰਾਹੀਂ ਸਫ਼ਰ ਕੀਤਾ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀ ਕਿਹੜੀ ਰੇਲ ਗੱਡੀ ਸਭ ਤੋਂ ਲੰਬਾ ਸਫ਼ਰ ਤੈਅ ਕਰਦੀ ਹੈ? ਦੁਨੀਆ ਭਰ ਵਿੱਚ ਰੇਲ ਯਾਤਰਾ ਵੱਖ-ਵੱਖ ਹੁੰਦੀ ਹੈ। ਕੁਝ ਸਥਾਨਾਂ ਤੇ ਥੋੜ੍ਹੇ ਸਮੇਂ ਵਿੱਚ ਪਹੁੰਚਿਆ ਜਾ ਸਕਦਾ ਹੈ, ਜਦੋਂ ਕਿ ਹੋਰ ਸਥਾਨਾਂ ਤੇ ਪਹੁੰਚਣ ਵਿੱਚ ਕਈ ਦਿਨ ਲੱਗ ਜਾਂਦੇ ਨੇ। ਡਿਬਰੂਗੜ੍ਹ ਕੰਨਿਆ ਕੁਮਾਰੀ ਵਿਵੇਕ ਐਕਸਪ੍ਰੈਸ ਭਾਰਤ ਵਿੱਚ ਸਭ ਤੋਂ ਲੰਬੀ ਦੂਰੀ ਦਾ ਸਫ਼ਰ ਤੈਅ ਕਰਨ ਵਾਲੀ ਰੇਲ ਗੱਡੀ 72 ਘੰਟਿਆਂ ਵਿੱਚ ਆਪਣਾ ਸਫ਼ਰ ਪੂਰਾ ਕਰਦੀ ਹੈ। ਪਰ ਅੱਜ ਅਸੀਂ ਤੁਹਾਨੂੰ ਦੁਨੀਆ ਦੀ ਇੱਕ ਅਜਿਹੀ ਟ੍ਰੇਨ ਬਾਰੇ ਦੱਸਣ ਜਾ ਰਹੇ ਹਾਂ ਜੋ ਤਿੰਨ ਦੇਸ਼ਾਂ ਵਿੱਚੋਂ ਲੰਘਦੀ ਹੈ। ਆਓ ਜਾਣਦੇ ਹਾਂ ਇਸ ਟ੍ਰੇਨ ਅਤੇ ਇਸ ਦੇ ਸਫ਼ਰ ਬਾਰੇ। ਦਰਅਸਲ ਅਸੀਂ ਰੂਸ ਦੇ ਮਾਸਕੋ ਸ਼ਹਿਰ ਅਤੇ ਉੱਤਰੀ ਕੋਰੀਆ ਦੇ ਪਿਓਂਗਯਾਂਗ ਸ਼ਹਿਰ ਦੇ ਵਿਚਕਾਰ ਚੱਲਣ ਵਾਲੀ ਟਰਾਂਸ ਟ੍ਰੇਨ ਦੀ ਗੱਲ ਕਰ ਰਹੇ ਹਾਂ। ਇਸ ਰੇਲ ਗੱਡੀ ਰਾਹੀਂ ਸਫ਼ਰ ਕਰਨ ਵਿੱਚ 7 ਦਿਨ ਲੱਗਦੇ ਨੇ। ਇੱਕ ਵਾਰ ਜਦੋਂ ਇਹ ਰੇਲ ਗੱਡੀ ਆਪਣੀ ਯਾਤਰਾ ਸ਼ੁਰੂ ਕਰਦੀ ਹੈ ਤਾਂ ਇਹ 7 ਦਿਨ 20 ਘੰਟੇ 25 ਮਿੰਟ ਬਾਅਦ ਹੀ ਆਪਣੀ ਮੰਜ਼ਿਲ ਤੇ ਰੁਕਦੀ ਹੈ। ਖਾਸ ਗੱਲ ਇਹ ਹੈ ਕਿ ਆਪਣੀ ਯਾਤਰਾ ਦੌਰਾਨ ਇਹ ਟ੍ਰੇਨ 142 ਸਟੇਸ਼ਨਾਂ ਅਤੇ 87 ਸ਼ਹਿਰਾਂ ਚੋਂ ਗੁਜ਼ਰਦੀ ਹੈ। ਤੁਹਾਨੂੰ ਦੱਸ ਦਈਏ ਕਿ ਟਰਾਂਸ ਸਾਈਬੇਰੀਅਨ ਟ੍ਰੇਨ 10,214 ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ, ਜਿਸ ਨੂੰ ਪੂਰਾ ਕਰਨ ਲਈ ਟ੍ਰੇਨ ਨੂੰ ਨਦੀਆਂ, ਪਹਾੜਾਂ, 87 ਸ਼ਹਿਰਾਂ, ਜੰਗਲਾਂ ਅਤੇ ਬਰਫ਼ ਦੇ ਖੇਤਾਂ ਵਿੱਚੋਂ ਲੰਘਣਾ ਪੈਂਦਾ ਹੈ। ਇਸ ਟ੍ਰੇਨ 'ਚ ਸਫ਼ਰ ਦੌਰਾਨ ਖੂਬਸੂਰਤ ਕੁਦਰਤੀ ਨਜ਼ਾਰਿਆਂ ਨੂੰ ਦੇਖਿਆ ਜਾ ਸਕਦਾ ਹੈ। ਇਹ ਟ੍ਰੇਨ 1916 ਵਿੱਚ ਸ਼ੁਰੂ ਹੋਈ ਸੀ। ਇਹ ਟ੍ਰੇਨ ਸਭ ਤੋਂ ਪਹਿਲਾਂ ਉੱਤਰੀ ਕੋਰੀਆ ਤੋਂ ਆਉਣ ਵਾਲੇ ਯਾਤਰੀਆਂ ਨੂੰ ਮਾਸਕੋ ਰੂਸ ਤੋਂ ਲੈ ਕੇ ਵਲਾਦੀਵੋਸਤੋਕ ਰੂਸ ਤੱਕ ਪਹੁੰਚਾਉਂਦੀ ਹੈ। ਉੱਥੋਂ ਆਉਣ ਵਾਲੀ ਰੇਲ ਗੱਡੀ ਵਲਾਦੀਵੋਸਤੋਕ ਤੋਂ ਮਾਸਕੋ ਜਾਣ ਵਾਲੀ ਰੇਲ ਗੱਡੀ ਨਾਲ ਜਾ ਰਲਦੀ ਹੈ। ਇਸ ਦਾ ਮਤਲਬ ਹੈ ਕਿ ਪਿਓਂਗਯਾਂਗ ਉੱਤਰੀ ਕੋਰੀਆ ਤੋਂ ਆਉਣ ਵਾਲੇ ਯਾਤਰੀਆਂ ਨੂੰ ਕਿਤੇ ਵੀ ਆਪਣਾ ਕੋਚ ਬਦਲਣ ਜਾਂ ਟ੍ਰੇਨ ਬਦਲਣ ਦੀ ਲੋੜ ਨਹੀਂ ਹੈ। ਇਹ ਟ੍ਰੇਨ ਸਾਈਬੇਰੀਆ ਦੀ ਆਬਾਦੀ ਵਧਾਉਣ ਅਤੇ ਆਰਥਿਕ ਵਿਕਾਸ ਲਈ ਸ਼ੁਰੂ ਕੀਤੀ ਗਈ ਸੀ, ਜੋ ਦੁਨੀਆ ਦੀ ਸਭ ਤੋਂ ਲੰਬੀ ਯਾਤਰਾ ਕਰਨ ਵਾਲੀ ਰੇਲ ਬਣ ਗਈ ਹੈ।